ਜ਼ਿਲ੍ਹਾ ਕਾਂਗਰਸ ਕਮੇਟੀ ਰੂਪਨਗਰ ਵੱਲੋਂ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਸ਼ਰਮਾ ਦੀ ਅਗਵਾਈ 'ਚ ਵੱਖ-ਵੱਖ ਕਾਂਗਰਸੀ ਆਗੂਆਂ ਤੇ ਵਰਕਰਾਂ ਨੇ ਮਿਲ ਕੇ ਅੱਜ ਬਲਾਕ ਨੂਰਪੁਰਬੇਦੀ ਦੀਆਂ ਵੱਖ-ਵੱਖ ਸਮੱਸਿਆਵਾਂ ਸੰਬੰਧੀ ਮਾਨਯੋਗ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਮ ਇੱਕ ਮੰਗ ਪੱਤਰ ਨਾਇਬ ਤਹਿਸੀਲਦਾਰ ਨੂਰਪੁਰਬੇਦੀ ਮੈਡਮ ਸੁਨੀਤਾ ਖਿੱਲਰ ਨੂੰ ਸੌਂਪਿਆ। ਇਸ ਮੌਕੇ ਗੱਲ ਕਰਦਿਆਂ ਅਸ਼ਵਨੀ ਸ਼ਰਮਾ ਨੇ ਦੱਸਿਆ ਕਿ ਬਲਾਕ ਨੂਰਪੁਰਬੇਦੀ ਦੀਆਂ ਸਾਰੀਆਂ ਸੜਕਾਂ ਬਹੁਤ ਹੀ ਤਰਸਯੋਗ ਹਾਲਤ ਵਿੱਚ ਹਨ, ਚਾਹੇ ਉਹ ਮੁੱਖ ਸੜਕਾਂ ਹੋਣ ਜਾਂ ਪਿੰਡਾਂ ਦੀਆਂ ਸੜਕਾਂ ਹੋਣ, ਥਾਂ-ਥਾਂ ਤੇ ਵੱਡੇ ਖੱਡੇ ਪਏ ਹਨ, ਜੋ ਹਰ ਵਕਤ ਲੋਕਾਂ ਦੀ ਜਾਨ ਲਈ ਖਤਰਾ ਬਣੇ ਹੋਏ ਹਨ। ਜੇਕਰ ਇਹਨਾਂ ਦੀ ਮੁਰੰਮਤ ਤੁਰੰਤ ਪ੍ਰਭਾਵ ਨਾਲ ਨਾ ਕੀਤੀ ਗਈ ਤਾਂ ਕਿਸੇ ਵੀ ਸਮੇਂ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਉਹਨੇ ਇਹ ਵੀ ਕਿਹਾ ਕਿ ਸੜਕਾਂ ਤੋਂ ਇਲਾਵਾ ਜੇ ਗੱਲ ਕਰੀਏ ਬਲਾਕ ਅੰਦਰ ਸਥਿਤ ਵੱਖ-ਵੱਖ ਸਰਕਾਰੀ ਇਮਾਰਤਾਂ, ਚਾਹੇ ਉਹ ਪੰਜਾਬ ਰਾਜ ਬਿਜਲੀ ਬੋਰਡ ਸਿੰਘਪੁਰ ਦਾ ਦਫ਼ਤਰ ਹੋਵੇ ਜਾਂ ਨੂਰਪੁਰਬੇਦੀ ਦਾ ਖਜ਼ਾਨਾ ਦਫ਼ਤਰ, ਉਹਨਾਂ ਦੀ ਵੀ ਹਾਲਤ ਇੰਨੀ ਬਦ ਤੋਂ ਬਦਤਰ ਹੋ ਚੁੱਕੀ ਹੈ ਕਿ ਉੱਥੇ ਕੰਮ ਕਰਨ ਵਾਲੇ ਮੁਲਾਜ਼ਮ ਦੀ ਜ਼ਿੰਦਗੀ ਵੀ ਕਿਸੇ ਵੀ ਕੀਮਤ 'ਤੇ ਸੁਰੱਖਿਅਤ ਨਹੀਂ ਹੈ। ਇਸ ਲਈ ਵਿਧਾਇਕ ਇਸ ਸੰਬੰਧੀ ਵੀ ਧਿਆਨ ਦਿੰਦੇ ਹੋਏ ਇਹਨਾਂ ਇਮਾਰਤਾਂ 'ਚ ਚੱਲ ਰਹੇ ਦਫ਼ਤਰਾਂ ਨੂੰ ਤੁਰੰਤ ਇੱਥੋਂ ਤਬਦੀਲ ਕਰਾਵੇ ਅਤੇ ਉਸ ਤੋਂ ਬਾਅਦ ਖਸਤਾ ਹਾਲਤ 'ਚ ਪਹੁੰਚ ਚੁੱਕੀਆਂ ਸਰਕਾਰੀ ਇਮਾਰਤਾਂ ਨੂੰ ਨਵੇਂ ਸਿਰੇ ਬਣਾਉਣ ਦੇ ਉਪਰਾਲੇ ਸ਼ੁਰੂ ਕਰਨ। ਸ਼ਰਮਾ ਨੇ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਪੰਜਾਬ ਸਰਕਾਰ ਵੱਲੋਂ ਜ਼ਮੀਨਾਂ ਦੀਆਂ ਰਜਿਸਟਰੀਆਂ ਦੇ ਰੇਟਾਂ 'ਚ ਕਾਫੀ ਵਾਧਾ ਕੀਤਾ ਗਿਆ ਹੈ, ਜਿਸ ਨਾਲ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਪੰਜਾਬ ਸਰਕਾਰ ਵੱਲੋਂ ਇਸ ਸੰਬੰਧੀ ਉਚੇਚੇ ਕਦਮ ਚੱਕਦਿਆਂ ਹੋਇਆਂ ਇੱਕ ਕਮੇਟੀ ਬਣਾ ਕੇ ਇਸ ਨੂੰ ਦੁਬਾਰਾ ਰਿਵਿਊ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਇਲਾਕੇ ਦੇ ਲੋਕਾਂ ਦੇ ਜੇਬ ਤੇ ਵਾਧੂ ਬੋਝ ਨਾ ਪਵੇ। ਇਸ ਤੋਂ ਇਲਾਵਾ ਉਹਨਾਂ ਨੇ ਆਮ ਲੋਕਾਂ ਦੀ ਸਹੂਲਤ ਲਈ 1 ਕਨਾਲ ਤੋਂ ਘੱਟ ਜ਼ਮੀਨ ਦੀਆਂ ਰਜਿਸਟਰੀਆਂ ਤੁਰੰਤ ਪ੍ਰਭਾਵ ਨਾਲ ਖੋਲ੍ਹਣ ਦੀ ਮੰਗ ਕੀਤੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਉਹਨਾਂ ਨਾਲ ਪਹੁੰਚੇ ਸਾਬਕਾ ਜ਼ਿਲ੍ਹਾ ਯੂਥ ਪ੍ਰਧਾਨ ਸੁਰਿੰਦਰ ਸਿੰਘ ਹਰੀਪੁਰ ਨੇ ਗੱਲ ਕਰਦਿਆਂ ਕਿਹਾ ਕਿ ਹਲਕੇ ਅੰਦਰ ਬੇਸ਼ੱਕ ਵਿਕਾਸ ਹੋਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰੰਤੂ ਅਸਲ 'ਚ ਤਸਵੀਰ ਕੁਝ ਹੋਰ ਹੀ ਹੈ। ਇਸ ਲਈ ਮੌਜੂਦਾ ਹਲਕਾ ਵਿਧਾਇਕ ਨੂੰ ਚਾਹੀਦਾ ਹੈ ਉਹ ਲੋਕਾਂ ਦੀਆਂ ਜ਼ਰੂਰੀ ਲੋੜਾਂ ਤੇ ਮੰਗਾਂ ਜਲਦ ਪੂਰੀਆਂ ਕਰੇ ਅਤੇ ਵੱਧ ਤੋਂ ਵੱਧ ਸਹੂਲਤਾਂ ਲੋਕਾਂ ਨੂੰ ਪ੍ਰਦਾਨ ਕਰੇ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਬੜੀਆਂ ਉਮੀਦਾਂ ਨਾਲ ਸੱਤਾ 'ਚ ਬਿਠਾਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਾਇਬ ਤਹਿਸੀਲਦਾਰ ਨੂਰਪੁਰਬੇਦੀ ਸੁਨੀਤਾ ਦੇਵੀ ਨੇ ਕਿਹਾ ਕਿ ਜ਼ਿਲ੍ਹਾ ਕਾਂਗਰਸ ਕਮੇਟੀ ਰੂਪਨਗਰ ਵੱਲੋਂ ਜੋ ਵੀ ਮੰਗ ਪੱਤਰ ਦਿੱਤਾ ਗਿਆ ਹੈ, ਉਸ ਨੂੰ ਉੱਚ ਅਧਿਕਾਰੀਆਂ ਨੂੰ ਭੇਜ ਦਿੱਤਾ ਜਾਵੇਗਾ। ਬਿਊਰੋ ਰਿਪੋਰਟ, Mera Punjab News. ਜੋ ਮੰਗ ਪੱਤਰ ਦਿੱਤਾ ਗਿਆ ਅੱਜ, ਕਿਸ ਸੰਬੰਧੀ ਦਿੱਤਾ ਗਿਆ, ਇਸ ਬਾਰੇ ਕੀ ਕਹੋਗੇ?
ਅੱਜ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਖਾਸ ਕਰ ਬਲਾਕ ਨੂਰਪੁਰਬੇਦੀ ਦੀਆਂ ਜਿਹੜੀਆਂ ਟੁੱਟੀਆਂ ਹੋਈਆਂ ਸੜਕਾਂ ਹੈ, ਜਿਹਦੇ ਨਾਲ ਸਾਡੇ ਇਲਾਕੇ ਦੇ ਲੋਕਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉਸ ਪਰੇਸ਼ਾਨੀ ਦੇ ਮੱਦੇਨਜ਼ਰ ਅੱਜ ਅਸੀਂ ਜਿਹੜੀ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ, ਉਹਨੂੰ ਜਗਾਉਣ ਦੇ ਲਈ ਸਾਡੀ ਸਮੂਹ congress party ਦੀ ਟੀਮ ਤੇ ਇਲਾਕੇ ਦੇ ਸਾਡੇ ਜਿਹੜੇ ਪਤਵੰਤੇ ਲੀਡਰ ਹੈ, ਉਹਨਾਂ ਨੇ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਨੂੰ ਇੱਕ ਮੈਮੋਰੈਂਡਮ ਦਿੱਤਾ, ਜਿਹਦੇ 'ਚ ਉਹਨਾਂ ਨੇ ਦੱਸਿਆ ਕਿ ਇਲਾਕੇ ਦੀਆਂ ਜਿਹੜੀਆਂ ਸੜਕਾਂ ਹੈ, ਕੀ ਸਰਕਾਰ ਇਹ ਇੰਤਜ਼ਾਰ ਕਰ ਰਹੀ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਹੋਏ?
ਕੱਲ੍ਹ ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡੇ ਇੱਥੇ ਬਿਜਲੀ ਦਫ਼ਤਰ ਦੇ ਅੰਦਰ ਜਿਹੜਾ ਬਿਜਲੀ ਬੋਰਡ ਦਾ ਦਫ਼ਤਰ ਹੈ, ਉੱਥੇ ਮੁਲਾਜ਼ਮ ਦੇ ਨਾਲ ਦੁਰਘਟਨਾ ਹੋਣ ਤੋਂ ਬਚ ਗਈ। ਜਿਹੜੀਆਂ ਵੀ ਬਿਲਡਿੰਗਸ ਰੀਏਬਲ ਨਹੀਂ ਹਨ, ਉਹਨਾਂ ਬਿਲਡਿੰਗਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ, ਮੁਰੰਮਤ ਕਰਨ ਦੇ ਲਈ ਜਾਂ ਉਹਨਾਂ ਦਾ ਪੁਖਤਾ ਇੰਤਜ਼ਾਮ ਕਰਨ ਦੇ ਲਈ ਅਸੀਂ ਮੰਗ ਕੀਤੀ। ਤੇ ਇਸ ਤੋਂ ਇਲਾਵਾ ਅਸੀਂ ਇੱਕ ਮੰਗ ਕੀਤੀ ਕਿ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ 'ਚ ਕੁਝ ਸਮੇਂ 'ਚ ਹੀ ਜਿਹੜੇ ਰੈਵਨਿਊ ਦੇ ਰੇਟ ਹੈ ਰਜਿਸਟਰੀ ਦੇ, ਉਹ ਅਸਮਾਨ ਨੂੰ ਛੂਹਣ ਲੱਗ ਗਏ। ਲੋਕਾਂ ਨੂੰ ਇਹਨਾਂ ਤੋਂ ਆਸ ਨਹੀਂ ਸੀ ਕਿ ਇਹ ਲੋਕਾਂ ਦੀ ਲੁੱਟ 'ਚ ਇਹੋ ਜਿਹੇ ਕੰਮ ਕਰਨਗੇ। ਜਿੱਥੋਂ ਤੱਕ ਛੋਟੀ ਰਜਿਸਟਰੀ ਦਾ ਸਵਾਲ ਹੈ, ਕਿਸੇ ਗਰੀਬ ਆਦਮੀ ਨੇ, ਕਿਸੇ ਸਧਾਰਨ ਆਦਮੀ ਨੇ ਆਪਣੀ ਜ਼ਰੂਰਤ ਨੂੰ ਮੁੱਖ ਰੱਖਦੇ ਹੋਏ ਆਪਣੇ ਬੱਚੇ ਦੀ ਸ਼ਾਦੀ ਕਰਨੀ ਹੋਵੇ, ਕੋਈ ਆਪਣਾ ਦਵਾ ਦਾਰੂ ਖਰੀਦਣੀ ਹੋਵੇ, ਆਪਣਾ ਇਲਾਜ ਕਰਾਉਣਾ ਹੋਵੇ, ਤਾਂ ਪੰਜਾਬ ਸਰਕਾਰ ਦੇ ਇੱਕ ਸ਼ਾਹੀ ਫਰਮਾਨ ਦੇ ਨਾਲ ਜਿਹੜੀਆਂ ਲੰਬੇ ਸਮੇਂ ਤੋਂ ਰਜਿਸਟਰੀਆਂ ਬੰਦ ਹੈ, ਅਸੀਂ ਉਹਦੀ ਵੀ ਮੰਗ ਕੀਤੀ ਕਿ ਇਹ ਜਿਹੜੀਆਂ ਰਜਿਸਟਰੀਆਂ ਖੋਲ੍ਹੀਆਂ ਜਾਣ। ਦੂਜੇ ਪਾਸੇ ਤੁਹਾਡੇ ਕੈਮਰੇ ਦੇ ਰਾਹੀਂ ਮੇਰਾ ਸਵਾਲ ਹੈ ਹਲਕੇ ਦੇ ਵਿਧਾਇਕ ਦਿਨੇਸ਼ ਚੱਢਾ ਨੂੰ ਕਿ ਕੀ ਹਲਕਾ ਵਿਧਾਇਕ ਇਹਨਾਂ ਸੜਕਾਂ ਤੋਂ ਨਹੀਂ ਗੁਜ਼ਰਦੇ? ਕੀ ਹਲਕਾ ਵਿਧਾਇਕ ਨੂੰ ਇਹਨਾਂ ਵੋਟਰਾਂ ਦੀ, ਜਿਨ੍ਹਾਂ ਵੋਟਰਾਂ ਨੇ ਉਹਨਾਂ ਨੂੰ ਚੁਣ ਕੇ ਵਿਧਾਨ ਸਭਾ 'ਚ ਭੇਜਿਆ ਸੀ, ਕੀ ਉਹਨਾਂ ਨੂੰ ਕੋਈ ਚਿੰਤਾ ਹੈ? ਜੇਕਰ ਹਲਕੇ ਦੇ ਵਿਧਾਇਕ ਨੂੰ ਸਾਡੇ ਇਲਾਕੇ ਦੀ ਕੋਈ ਵੀ ਚਿੰਤਾ ਹੁੰਦੀ ਤਾਂ ਪਿਛਲੇ 3 ਸਾਲਾਂ 'ਚ ਜੋ ਸੜਕਾਂ ਦਾ ਹਾਲ ਹੈ, ਉਹ ਨਹੀਂ ਹੋਣਾ ਸੀ। ਅੱਜ ਲੋਕਾਂ ਦੀ ਇਹ ਚੇਤਾਵਨੀ ਹੈ ਕਿ ਜੇ ਸਮੇਂ ਸਿਰ ਸਰਕਾਰ ਦੀਆਂ ਅੱਖਾਂ ਨਾ ਖੁੱਲ੍ਹੀਆਂ ਤਾਂ ਆਉਣ ਵਾਲੇ 2027 'ਚ ਲੋਕ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਔਰ ਮੈਂ ਪ੍ਰਸ਼ਾਸਨ ਨੂੰ ਵੀ ਪ੍ਰਾਰਥਨਾ ਕਰਦਾ ਹਾਂ ਕਿ ਅੱਜ ਤੁਸੀਂ ਹੜ੍ਹਾਂ ਦੀ ਗੱਲ ਕਰ ਲਓ, ਜੇ ਹੜ੍ਹਾਂ ਦੀ ਰੋਕਥਾਮ ਲਈ ਕੋਈ ਪੁਖਤਾ ਇੰਤਜ਼ਾਮ ਹੁੰਦੇ ਤਾਂ ਸਾਡੇ ਲੋਕਾਂ ਨੂੰ ਪਿੰਡਾਂ 'ਚ ਪਰੇਸ਼ਾਨੀ ਨਾ ਹੁੰਦੀ। ਬੁਰਜ ਵਾਲੀ ਸੜਕ ਦੀ ਗੱਲ ਕਰ ਲਓ, ਅੱਜ ਪ੍ਰਾਚੀਨ ਮੰਦਰ ਜਟਵਾੜ ਦੀ ਸੜਕ ਹੈ ਜਿਹੜੀ, ਜਿੱਥੇ ਹਜ਼ਾਰਾਂ ਹੀ ਹਜ਼ਾਰਾਂ ਹੀ ਸ਼ਰਧਾਲੂ ਗਏ, ਉਸ ਸੜਕ ਦੀ ਗੱਲ ਕਰ ਲਓ। ਅੱਜ ਤੁਸੀਂ ਜੇ ਜੇਤੇਵਾਲ ਤੋਂ ਮਕਾਰੀ ਪਿੰਡ ਨੂੰ ਜਾਣਾ ਹੋਵੇ, ਪਿੱਛੇ ਸਾਡੇ ਸੁਸਾਇਟੀ ਦੇ ਲੋਕਾਂ ਨੇ ਉੱਥੇ ਇੱਕ ਕਿਸ਼ਤੀ ਪਾ ਕੇ ਵੀ ਦਿਖਾਈ, ਉੱਥੇ ਲੋਕਾਂ ਨੇ ਇੱਕ ਦੂਜੇ ਨੂੰ ਮੋਢੇ ਪਰ ਚੱਕ ਕੇ ਵੀ ਛੱਡਿਆ। ਕੀ ਇਹ ਕੋਈ ਸਰਕਾਰ ਨਾਮ ਦੀ ਚੀਜ਼ ਹੈ? ਇਹ ਪਹਿਲਾਂ ਵੀ ਅਕਸਰ ਵਿਅੰਗ ਕੱਸੇ ਜਾਂਦੇ ਹੈ ਕਿ ਪੰਜਾਬ 'ਚ ਸਰਕਾਰ ਨਹੀਂ, ਸਰਕਸ ਚੱਲ ਰਹੀ ਹੈ। ਇਸ ਸਰਕਸ ਦਾ ਖਾਤਮਾ 2027 'ਚ ਹੋਣ ਜਾ ਰਿਹਾ ਹੈ। ਮੈਂ ਚੇਤਾਵਨੀ ਦੇਣਾ ਚਾਹੁੰਦਾ ਜ਼ਿਲ੍ਹੇ ਦੇ ਅਫਸਰਾਂ ਨੂੰ ਕਿ ਜੇਕਰ ਇਹਨਾਂ ਨੇ ਆਵਾਜਾਈ ਦੇ ਪੁਖਤਾ ਇੰਤਜ਼ਾਮ ਨਾ ਕੀਤੇ, ਸੜਕਾਂ ਦੀ ਮੁਰੰਮਤ ਨਾ ਕੀਤੀ, ਤਾਂ ਜ਼ਿਲ੍ਹਾ ਪੱਧਰੀ ਵਿਸ਼ਾਲ ਧਰਨਾ ਡਿਪਟੀ ਕਮਿਸ਼ਨਰ ਰੋਪੜ ਦੇ ਅੱਗੇ ਲਾ ਕੇ ਅਸੀਂ ਪੂਰਾ ਜ਼ਿਲ੍ਹਾ ਜਾਮ ਕਰਾਂਗੇ, ਕਿਉਂਕਿ ਜਦੋਂ ਕੋਈ ਅਣਸੁਖਾਵੀਂ ਘਟਨਾ ਹੋ ਜਾਏਗੀ, ਇਹ ਫਿਰ ਜਾਗਣਗੇ। ਇਹਦੇ ਨਾਲ ਦਿਨੇਸ਼ ਜੀ, ਕਿਹੜੀ ਕਿਹੜੀ ਗੱਲ ਕਰੀਏ, ਇੱਥੇ ਦਿਨ ਰਾਤ ਮਾਈਨਿੰਗ ਦੇ ਜਿਹੜੇ ਟਿੱਪਰ ਹੈ, ਬਿਨਾਂ ਨੰਬਰਾਂ ਤੋਂ ਘੁੰਮਦੇ। ਪਹਿਲਾਂ ਮਾਈਨਿੰਗ ਦੇ ਟਿੱਪਰਾਂ ਦੇ ਨਾਲ ਰੋਡ ਐਕਸੀਡੈਂਟ ਹੋਏ, ਲੋਕਾਂ ਦੀ ਜਾਨ ਗਈ, ਫਿਰ ਵੀ ਲੋਕਾਂ ਦੀਆਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਅੱਖਾਂ ਨਹੀਂ ਖੁੱਲ੍ਹੀਆਂ। ਆ ਪਿਛਲੇ ਦਿਨੀਂ ਅਸੀਂ ਸਾਡੀ ਸਾਰੀ ਟੀਮ ਖੇੜਾ ਭੰਗਲਾਂ ਵਾਲੇ ਰਸਤੇ 'ਚ, ਮੈਂ ਉਸ ਵੇਲੇ ਮੌਕੇ ਤੇ ਐਸਐਸਪੀ ਸਾਹਿਬ ਦੇ ਨਾਲ, ਐਸਐਚਓ ਦੇ ਨਾਲ ਗੱਲ ਕੀਤੀ ਕਿ ਕੀ ਤੁਸੀਂ ਇੰਤਜ਼ਾਰ ਕਰ ਰਹੇ ਹੋ ਕਿ ਕੋਈ ਅਣਸੁਖਾਵੀਂ ਘਟਨਾ ਹੋਵੇ? ਕੀ ਤੁਸੀਂ ਇੰਤਜ਼ਾਰ ਕਰ ਰਹੇ ਹੋ ਕਿ ਬੰਦਾ ਮਰ ਜਾਏ ਤੇ ਉਹ ਦੱਸ ਵੀ ਨਾ ਸਕੇ ਕਿ ਮੈਨੂੰ ਕਿਹੜੀ ਗੱਡੀ ਮਾਰ ਗਈ? ਜੇ ਨਾਰਮਲ ਆਦਮੀ ਦਾ ਸਕੂਟਰ, ਨਾਰਮਲ ਆਦਮੀ ਦੀ ਗੱਡੀ ਥੋੜ੍ਹੀ ਜਿਹੀ ਵੀ ਕਿਸੇ ਕਾਨੂੰਨ ਨੂੰ ਤੋੜਦੀ ਹੈ ਤਾਂ ਪੁਲਿਸ ਅਫਸਰ ਜਦੇ ਉਹਦਾ ਚਲਾਨ ਕਰਦੇ ਹੈ। ਕੀ ਕਾਰਨ ਹੈ ਕਿ ਸਰਕਾਰ ਟਿੱਪਰਾਂ ਦੇ ਨਾਲ, ਮਾਈਨਿੰਗ ਵਾਲਿਆਂ ਦੇ ਨਾਲ ਮਿਲੀ ਹੋਈ ਹੈ? ਕੀ ਕਾਰਨ ਹੈ ਕਿ ਇੱਥੋਂ ਦੇ ਤਮਾਮ ਅਫਸਰ ਮਾਈਨਿੰਗ ਮਾਫੀਆ ਦੇ ਨਾਲ ਮਿਲੇ ਹੋਏ ਹੈ? ਲੋਕ ਇਹਨਾਂ ਗੱਲਾਂ ਦਾ ਹਿਸਾਬ ਮੰਗਦੇ ਹੈ। ਸੋ ਜਿੰਨੇ ਵੀ ਪੱਤਰਕਾਰ ਸਾਥੀ ਇੱਥੇ ਪਹੁੰਚੇ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਹੁਣ ਦੋ ਸ਼ਬਦ ਮੇਰੇ ਸਾਥੀ ਤੇ ਸਾਬਕਾ ਯੂਥ ਕਾਂਗਰਸ ਦੇ ਪ੍ਰਧਾਨ ਸੁਰਿੰਦਰ ਜੀ ਵੀ ਤੁਹਾਡੇ ਨਾਲ ਮੁਖਾਤਿਬ ਹੋਣਗੇ।
ਦੇਖੋ, ਸਭ ਤੋਂ ਪਹਿਲਾਂ ਤਾਂ ਜੋ ਸਾਡੇ ਪ੍ਰਧਾਨ ਜੀ ਨੇ ਗੱਲ ਕਰੀ ਹੈ, ਇੱਕ ਐਮਐਲਏ ਨੂੰ ਲੋਕ ਚੁਣਦੇ, ਵਿਧਾਇਕ ਨੂੰ ਚੁਣਦੇ ਆਪਣੇ ਇਲਾਕੇ ਦੀ ਡਿਵੈਲਪਮੈਂਟ ਲਈ, ਆਪਣੇ ਇਲਾਕੇ ਦੀਆਂ ਸਿਹਤ ਸਹੂਲਤਾਂ ਲਈ। ਅੱਜ ਤੁਸੀਂ ਸੜਕਾਂ ਦੀ ਗੱਲ ਕਰ ਲਓ, ਆ ਸਿੰਘਪੁਰ ਜਿਹੜੀ ਕੱਲ੍ਹ ਬਿਲਡਿੰਗ ਬਿਜਲੀ ਦਫ਼ਤਰ ਦੀ ਗਿਰੀ ਹੈ, ਉਹਦੀ ਗੱਲ ਕਰ ਲਓ। ਅੱਜ ਸੜਕਾਂ ਦਾ ਬੁਰਾ ਹਾਲ ਹੈ, ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਬਹੁਤ ਮਾੜੀ ਹੈ। ਪਿਛਲੇ ਦਿਨਾਂ 'ਚ ਇੱਥੇ ਇੱਕ ਕਤਲ ਵੀ ਹੋਇਆ ਥੋੜ੍ਹੇ ਦਿਨ ਪਹਿਲਾਂ, ਤੇ ਉਹ ਤੋਂ ਪਹਿਲਾਂ ਇੱਕ ਟਿੱਪਰ ਨੇ ਐਕਸੀਡੈਂਟ ਕਰਕੇ ਜੋ ਇੱਕ ਲੇਡੀ ਉਹ ਹੋ ਗਈ ਸੀ, ਉਹਦੀ ਗੱਲ ਕਰ ਲਓ। ਲੋਕਾਂ ਨੇ ਧਰਨਾ ਵੀ ਲਾਇਆ, ਪਰ ਨਾ ਤਾਂ ਕੋਈ ਐਮਐਲਏ ਦਾ ਬਿਆਨ ਆਇਆ, ਨਾ ਕੋਈ ਪ੍ਰਸ਼ਾਸਨ ਵੱਲੋਂ ਐਦਾਂ ਦੀ ਗੱਲ ਹੋਈ। ਪਰ ਅੱਜ ਜੇ ਲੋਕਾਂ ਦੀ ਗੱਲ ਕਰੀਏ, ਲੋਕ ਬਹੁਤ ਤੰਗ ਹੈ ਇਸ ਸਰਕਾਰ ਤੋਂ। ਤੇ ਜੋ ਇਹ ਸਰਕਾਰ, ਇਹਨਾਂ ਦੇ ਨੁਮਾਇੰਦੇ ਲੋਕਾਂ ਨਾਲ ਵਾਅਦੇ ਕਰਕੇ ਆਏ ਸੀ, ਅਸੀਂ ਨਜਾਇਜ਼ ਮਾਈਨਿੰਗ ਨਹੀਂ ਹੋਣ ਦੇਵਾਂਗੇ, 20,000 ਕਰੋੜ ਰੁਪਈਆ ਮਾਈਨਿੰਗ ਚੋਂ ਅਸੀਂ ਲਿਆ ਕੇ ਸਰਕਾਰ ਦੇ ਖਜ਼ਾਨੇ 'ਚ ਲੈ ਕੇ ਆਵਾਂਗੇ। ਅੱਜ 3.5 ਸਾਲ ਦਾ ਸਮਾਂ ਹੋ ਗਿਆ, ਦੱਸੋ 20,000 ਕਰੋੜ ਰੁਪਈਆ ਕਿੱਥੇ ਹੈ? ਜਾਂ 3.5 ਸਾਲ ਦਾ ਹਿਸਾਬ ਲਾ ਕੇ ਦੇਖ ਲਓ ਵੀ ਕਿੱਥੇ ਹੈ। ਸਾਲ ਦਾ 20,000 ਕਰੋੜ ਕਹਿੰਦੇ ਸੀ। ਤੇ ਅੱਜ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਜੋ ਮੰਗ ਪੱਤਰ ਦੇਣ ਆਏ ਆ ਪ੍ਰਸ਼ਾਸਨ ਨੂੰ ਕਿ ਜੋ ਲੋਕਾਂ ਦੀਆਂ ਰੋਜ਼ ਸੜਕਾਂ ਤੋਂ ਜਿਹਨਾਂ ਨੇ ਲੰਘਣਾ ਏ, ਐਕਸੀਡੈਂਟ ਹੁੰਦੇ ਨੇ, ਉਹਨਾਂ ਸੜਕਾਂ ਵੱਲ ਧਿਆਨ ਦਿੱਤਾ ਜਾਵੇ। ਸੋ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹੀ ਬੇਨਤੀ ਕਰਦੇ ਕਿ ਲੋਕਾਂ ਨੇ ਤੁਹਾਨੂੰ ਬੜੀਆਂ ਆਸਾਂ ਉਮੀਦਾਂ ਨਾਲ ਲੈ ਕੇ ਆਂਦਾ ਸੀ, ਤੁਸੀਂ ਲੋਕਾਂ ਦੀਆਂ ਜੋ ਸੜਕਾਂ ਦੀ ਗੱਲ ਕਰ ਲਓ, ਹੋਰ ਸਿਹਤ ਸਹੂਲਤਾਂ ਵੱਲ ਧਿਆਨ ਦਿਓ ਤਾਂ ਕਿ ਲੋਕ ਥੋੜ੍ਹੀ ਬਹੁਤੀ ਆਸ ਤੁਹਾਡੇ ਤੋਂ ਰੱਖ ਸਕਣ ਕਿ ਤੁਹਾਨੂੰ ਅਸੀਂ ਵੋਟਾਂ ਪਾਈਆਂ ਸੀ, ਲੋਕਾਂ ਦਾ ਕੁਝ ਤੁਸੀਂ ਸਵਾਰਿਆ।